ਇਤਿਹਾਸ ਦਾ ਇੱਕ ਅਜਿਹਾ ਸਭ ਤੋਂ ਅਮੀਰ ਸਾਮਰਾਜ ਹੈ, ਜਿਸ ਦੇ ਨਵੇਂ ਰਾਜੇ ਦੀ ਤਾਜਪੋਸ਼ੀ ਸਮੇਂ ਉਸ ਦੇ ਪੂਰੇ ਸਰੀਰ ਦੇ ਉੱਤੇ ਸਿਓਨੇ ਦੀ ਪਰਤ ਚੜ੍ਹਾ ਦਿੱਤੀ ਜਾਂਦੀ ਸੀ। ਫਿਰ ਉਸ ਰਾਜੇ ਨੂੰ ਨਦੀ 'ਚ ਭੇਜਿਆ ਜਾਂਦਾ ਸੀ, ਜਿੱਥੇ ਉਸ ਦੇ ਦੁਆਰਾ ਉਸ ਡਸਟ ਨੂੰ ਧੋ ਕੇ ਖੁਦ ਦਾ ਸ਼ੁੱਧੀਕਰਨ ਕੀਤਾ ਜਾਂਦਾ ਸੀ। ਇਹ ਕਹਾਣੀ ਆ ਇੱਕ ਅਜਿਹੇ ਸ਼ਹਿਰ ਦੀ, ਜਿੱਥੇ ਇੰਨਾ ਸਿਉਣਾ ਮੌਜੂਦ ਸੀ ਕਿ ਉੱਥੋਂ ਦੀਆਂ ਬਿਲਡਿੰਗ ਸਿਉਣੇ ਤੋਂ ਬਣੀਆਂ ਹੋਈਆਂ ਸੀ। ਇੱਕ ਅਜਿਹਾ ਸ਼ਹਿਰ ਜਿਸ ਦਾ ਨਾਮ ਤਾਂ ਸਭ ਜਾਣਦੇ ਨੇ, ਪਰ ਉਸ ਦੀ ਅਸਲ ਸੱਚਾਈ ਕਿਸੇ ਨੂੰ ਵੀ ਨਹੀਂ ਪਤਾ। ਇਸ ਸ਼ਹਿਰ ਦਾ ਨਾਮ ਸੀ El Dorado. ਤੇਤੀ ਸੌ ਸਾਲ ਪਹਿਲਾਂ ਬਾਰਾਂ ਸੌ ਸੱਤਰ B C ਦੇ ਆਸ-ਪਾਸ ਜਦੋਂ ਸਾਊਥ ਅਮਰੀਕਾ ਦੇ ਹਾਈਲੈਂਡਸ ਕੌਂਡੀਨਮਾਇਕਾ ਤੇ ਬਾਇੰਕਾ ਦੇ ਵਿੱਚ ਕੁਝ ਇੰਡੀਜੀਨੀਅਸ ਸਿਵਲਾਈਜੇਸ਼ਨ ਰਿਹਾ ਕਰਦੀਆਂ ਸੀ। ਇਹਨਾਂ ਟ੍ਰਾਈਬਸ ਨੂੰ ਅੱਜ ਦੀ ਤਰੀਕ ਦੇ ਵਿੱਚ ਮਿਊਸਕਾ ਦੇ ਨਾਮ ਨਾਲ ਜਾਣਿਆ ਜਾਂਦਾ। ਬੇਸ਼ੱਕ ਤੁਸੀਂ ਇਹਨਾਂ ਟ੍ਰਾਈਬਸ ਦਾ ਨਾਮ ਬਹੁਤ ਜ਼ਿਆਦਾ ਘੱਟ ਸੁਣਿਆ ਹੋਵੇ, ਪਰ ਆਰਕੀਓਲੋਜੀਕਲ ਐਕਸਪੀਡੀਸ਼ਨ 'ਚ ਜਿਸ ਤਰ੍ਹਾਂ ਦੇ ਸਬੂਤ ਇਹਨਾਂ ਦੇ ਬਾਰੇ ਵਿੱਚ ਸਾਹਮਣੇ ਆਏ ਨੇ, ਉਹਨਾਂ ਤੋਂ ਪਤਾ ਲੱਗਦਾ ਕਿ ਐਡਵਾਂਸਮੈਂਟ ਦੇ ਮਾਮਲੇ 'ਚ ਇਹ ਉਸ ਸਮੇਂ ਦੀਆਂ ਸਿਵਲਾਈਜੇਸ਼ਨ ਐਜ਼ਟੈਕ, ਮਾਇਆ ਤੇ ਇੰਕਾ ਸਿਵਲਾਈਜੇਸ਼ਨ ਦੇ ਬਰਾਬਰ ਸੀ। ਹੁਣ ਇਹ ਗੱਲ ਕਾਫੀ ਜ਼ਿਆਦਾ ਸਟ੍ਰੇਂਜ ਵੀ ਆ ਕਿ ਇੰਨੀ ਐਡਵਾਂਸ ਹੋਣ ਦੇ ਬਾਵਜੂਦ ਇਸ ਤਰ੍ਹਾਂ ਲੱਗਦਾ ਸੀ ਕਿ ਇਹ ਸਿਵਲਾਈਜੇਸ਼ਨ ਖੁਦ ਨੂੰ ਕੰਸੀਲਡ ਰੱਖ ਰਹੀ ਹੋਵੇ, ਜਿਵੇਂ ਖੁਦ ਨੂੰ ਛੁਪਾ ਕੇ ਰੱਖਣਾ। ਅਸੀਂ ਮਾਇਆ ਤੇ ਐਜ਼ਟਿਕ ਸਿਵਲਾਈਜੇਸ਼ਨ ਦੇ ਮੁਕਾਬਲੇ ਸਿਵਲਾਈਜੇਸ਼ਨ ਦੇ ਬਾਰੇ ਵਿੱਚ ਨੱਬੇ ਪ੍ਰਤੀਸ਼ਤ ਚੀਜ਼ਾਂ ਘੱਟ ਜਾਣਦੇ ਹਾਂ। ਇਹੀ ਇਸ ਨੂੰ ਸਭ ਤੋਂ ਜ਼ਿਆਦਾ ਮਿਸਟੀਰੀਅਸ ਬਣਾਉਂਦੀ ਹੈ। ਇਹ ਟ੍ਰਾਈਬ ਦੁਨੀਆ ਦੇ ਸਾਹਮਣੇ ਉਸ ਵਕਤ ਆਈ ਜਦੋਂ ਸਾਲ ਪੰਦਰਾਂ ਸੌ ਸੈਂਤੀ ਦੇ ਵਿੱਚ ਸਪੈਨਿਸ਼ ਕੌਂਕਸਟਾਈਡਰ ਦੇ ਦੁਆਰਾ ਇੱਕ ਮਿਥੀਕਲ ਸਿਟੀ ਨੂੰ ਭਾਲਦੇ ਹੋਏ ਕੋਲੰਬੀਆ ਦੇ ਐਂਡਸ ਮਾਊਂਟੇਨ ਪਹੁੰਚੇ। ਉਹਨਾਂ ਨੇ ਇੱਕ ਅਜਿਹੀ ਨਦੀ ਦੀ ਕਹਾਣੀ ਸੁਣੀ ਸੀ ਜਿੱਥੇ ਲਾਸਟ ਸਿਟੀ ਆਫ El Dorado ਦੇ ਲੋਕ ਆਪਣਾ ਸਿਉਣਾ ਸੁੱਟਿਆ ਕਰਦੇ ਸੀ, ਤੇ ਜਦੋਂ ਸਾਲ ਪੰਦਰਾਂ ਸੌ ਪੰਤਾਲੀ ਦੇ ਵਿੱਚ ਲੇਕ ਗੁਆਟਾਵੀਟਾ ਦੇ ਕੋਲ ਪਹਿਲੀ ਵਾਰ ਪਹੁੰਚੇ ਤਾਂ ਉਹਨਾਂ ਦੇ ਦੁਆਰਾ ਪੂਰੇ ਤਿੰਨ ਮਹੀਨੇ ਦਾ ਸਮਾਂ ਲਗਾਇਆ ਗਿਆ ਤੇ ਉਸ ਦੇ ਸਾਰੇ ਪਾਣੀ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਨੀਚੇ ਤੋਂ ਉਹਨਾਂ ਨੂੰ ਸਿਉਣਾ ਮਿਲਿਆ, ਜਿਸ ਦੀ ਕੀਮਤ ਅੱਜ ਦੇ ਸਮੇਂ ਅੱਸੀ ਲੱਖ ਰੁਪਏ ਬਣਦੀ ਹੈ। ਹੁਣ ਇੱਕ ਅਮੀਰ ਸਾਮਰਾਜ ਦੇ ਅੱਗੇ ਇਹ ਸਿਉਣਾ ਕੋਈ ਜ਼ਿਆਦਾ ਮਾਇਨੇ ਨਹੀਂ ਰੱਖਦਾ, ਪਰ ਜਰਾ ਸੋਚੋ ਕਿ ਜੋ ਲੋਕ ਇੰਨਾ ਸਿਉਣਾ ਸਿਰਫ ਐਵੇਂ ਹੀ ਇਸ ਜਗ੍ਹਾ ਦੇ ਉੱਤੇ ਬਹਾ ਗਏ ਹੋਣ, ਕਿੰਨੀ ਜ਼ਿਆਦਾ ਸਿਉਣਾ ਉਸ ਸਿਟੀ ਦੇ ਵਿੱਚ ਮੌਜੂਦ ਹੋਵੇਗਾ। ਤੇ ਇੱਥੋਂ ਹੀ ਇਸ ਸਿਟੀ ਦੀ ਖੋਜ ਸ਼ੁਰੂ ਹੁੰਦੀ ਆ, ਜਾਣੀ ਕਿ El Dorado ਦੀ ਖੋਜ। ਗੁਆਟਾਵੀਟਾ ਲੇਕ ਦੇ ਮਿਲਣ ਤੋਂ ਪਹਿਲਾਂ ਵੀ ਇਸ ਸ਼ਹਿਰ ਦੀਆਂ ਕਹਾਣੀਆਂ ਲੋਕਾਂ ਦੇ ਵਿੱਚ ਪ੍ਰਚਲਿਤ ਸੀ, ਪਰ ਇਸ ਲੇਕ ਦੇ ਮਿਲਣ ਤੋਂ ਬਾਅਦ ਗੰਜਾਲਾ ਫਰਨਾਂਡਿਸ ਨੇ History General y Natural de las Indias ਨਾਂ ਦੀ ਆਪਣੀ ਇੱਕ ਕਿਤਾਬ ਦੇ ਵਿੱਚ ਲਿਖਿਆ ਸੀ ਕਿ ਇਸ ਜਗ੍ਹਾ ਕਿਸੇ ਸੈਰੇਮਨੀ ਦੇ ਦੌਰਾਨ ਰੂਲਰਸ ਪਾਊਡਰਡ ਗੋਲਡ ਮਲ ਕੇ ਇਸ ਤਰ੍ਹਾਂ ਚੱਲਦੇ ਸੀ ਜਿਵੇਂ ਉਹ ਗੋਲਡ ਨਹੀਂ, ਨਮਕ ਲਾ ਕੇ ਚੱਲ ਰਹੇ ਹੋਣ। ਗੋਂਜਾਲਾ ਨੇ ਤਾਂ ਇਹ ਤੱਕ ਕਹਿ ਦਿੱਤਾ ਸੀ ਕਿ ਉਸ ਜਗ੍ਹਾ ਦੇ ਲੋਕਾਂ ਦੇ ਲਈ ਸਿਉਣਾ ਇੰਨਾ ਜ਼ਿਆਦਾ ਕਾਮਨ ਸੀ ਕਿ ਉਸ ਮੁਖੀਆ ਦੇ ਲਈ ਗੋਲਡ ਮਲ ਕੇ ਚੱਲਣਾ ਸ਼ਰਮਨਾਕ ਜਾਂ ਫਿਰ ਕਾਫੀ ਜ਼ਿਆਦਾ ਵਲਗਰ ਸੀ। ਪਰ ਸਪੈਨਿਸ਼ ਰੂਲਰਸ ਦਾ ਇੰਟਰਸਟ ਇਸ ਦੇ ਬਾਰੇ ਵਿੱਚ ਪੰਦਰਾਂ ਸੌ ਪੈਂਤੀ ਤੋਂ ਵੀ ਪਹਿਲਾਂ ਤੋਂ ਜਾਗਿਆ ਹੋਇਆ ਸੀ। ਉਹਨਾਂ ਨੇ ਪਹਿਲਾਂ ਹੀ ਤੋਂ ਹੀ ਸੁਣ ਰੱਖਿਆ ਸੀ ਕਿ ਸਾਊਥ ਅਫਰੀਕਾ 'ਚ ਕੁਝ ਅਜਿਹੇ ਇਲਾਕੇ ਮੌਜੂਦ ਨੇ ਜੋ ਕਾਫੀ ਜ਼ਿਆਦਾ ਐਕਸਟ੍ਰੀਮਲੀ ਵੈਲਥੀ ਨੇ। ਪਹਿਲਾਂ ਤਾਂ ਇਹ ਵਾਹਾਂ ਹੀ ਮੰਨੀਆਂ ਜਾਂਦੀਆਂ ਸੀ, ਪਰ ਈਅਰ ਪੰਦਰਾਂ ਸੌ ਇਕੱਤੀ ਦੇ ਵਿੱਚ ਸਪੈਨਿਸ਼ ਕੌਂਕਿਸਟੇਡਰ ਫਰਾਂਸਿਸਕੋ ਪੈਜ਼ਾਰੋ ਦੇ ਦੁਆਰਾ ਪੀਰੂ ਦੇ ਇੰਕਾ ਐਮਪਾਇਰ ਨੂੰ ਜਿੱਤਿਆ ਤਾਂ ਉਹਨਾਂ ਨੂੰ ਯਕੀਨ ਹੋ ਗਿਆ ਕਿ ਸ਼ਾਇਦ ਜੋ ਉਹਨਾਂ ਨੇ ਸੁਣਿਆ ਉਹ ਸਿਰਫ ਅਫਵਾਹਾਂ ਨਹੀਂ ਆ। ਤੇ ਇਸੇ ਤੋਂ ਬਾਅਦ ਪੰਦਰਾਂ ਸੌ ਇਕੱਤੀ ਤੋਂ ਪੰਦਰਾਂ ਸੌ ਅਠੱਤੀ ਦੇ ਵਿੱਚ ਜਰਮਨ ਕੌਂਸਟੇਡਰ ਨਿਕੋਲਾ ਫੈਂਡਰਮੈਨ ਤੇ ਜਾਰਜ ਵੌਨ ਸਪੀਅਰ ਦੇ ਐਲਡਰਾਡੋ ਦੀ ਖੋਜ ਕਰਨ ਦੇ ਬਾਰੇ ਵਿੱਚ ਕਈ ਜਗ੍ਹਾਵਾਂ ਦੀ ਖੋਜ ਕੀਤੀ, ਪਰ ਉਹਨਾਂ ਨੂੰ ਐਲਡਰਾਡੋ ਨਹੀਂ ਮਿਲਿਆ। ਇਸ ਤੋਂ ਬਾਅਦ ਪੰਦਰਾਂ ਸੌ ਇਕਤਾਲੀ ਦੇ ਵਿੱਚ ਫਿਲਿਪ ਵੌਨ ਹੰਟਨ ਨੇ ਪੰਦਰਾਂ ਸੌ ਲੋਕਾਂ ਦੇ ਨਾਲ ਵਾਪਸ ਤੋਂ ਐਲਡਰਾਡੋ ਦੀ ਖੋਜ ਸ਼ੁਰੂ ਕੀਤੀ, ਪਰ ਉਸ ਨੂੰ ਵੀ ਕੁਝ ਨਹੀਂ ਮਿਲਿਆ। ਫਿਰ ਫਿਰ ਸੋਲ੍ਹਵੀਂ ਤੇ ਸਤਾਰ੍ਹਵੀਂ ਸ਼ਤਾਬਦੀ ਦੇ ਵਿੱਚ ਸਰ ਵਾਲਟਰ ਰੇਅਰ ਦੇ ਦੁਆਰਾ ਵੀ ਇਸ ਨੂੰ ਖੋਜਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਨੂੰ ਵੀ ਕਾਮਯਾਬੀ ਨਹੀਂ ਮਿਲੀ। ਐਲਡਰਾਡੋ ਸ਼ਹਿਰ ਨੂੰ ਇਸ ਤੋਂ ਇਲਾਵਾ ਵੀ ਬਹੁਤ ਸਾਰੇ ਲੋਕਾਂ ਦੇ ਦੁਆਰਾ ਖੋਜਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਅੱਜ ਤੱਕ ਸਾਰੇ ਦੇ ਸਾਰੇ ਨਾਕਾਮਯਾਬ ਹੀ ਰਹੇ। ਪਰ ਇਸ ਦਾ ਅਸਲ ਸੱਚ ਬਿਲਕੁਲ ਅਲੱਗ ਆ। ਜੇਕਰ ਅਸੀਂ ਇਤਿਹਾਸ ਦੇਖੀਏ ਤਾਂ ਇਸ ਦੇ ਬਾਰੇ ਵਿੱਚ ਲਿਖਣ ਵਾਲੇ ਫਸਟ ਜਨਰੇਸ਼ਨ ਰਾਈਟਰਸ ਨੇ ਇਸ ਨੂੰ ਹਮੇਸ਼ਾ ਇਸੇ ਤਰ੍ਹਾਂ ਲਿਖਿਆ ਸੀ ਜਿਵੇਂ ਉਹ ਕਿਸੇ ਇਨਸਾਨ ਦੀ ਗੱਲ ਕਰ ਰਹੇ ਹੋਣ। ਦਰਅਸਲ ਐਲਡੋਰਾਡੋ ਦਾ ਮਤਲਬ ਗੋਲਡ ਤਾਂ ਹੁੰਦਾ ਹੀ ਆ, ਪਰ ਇਸ ਦਾ ਇੱਕ ਹੋਰ ਮਤਲਬ ਆ ਦਾ ਗੋਲਡਡ ਵਨ, ਜਿਹਦਾ ਮਤਲਬ ਹੈ ਇੱਕ ਅਜਿਹਾ ਇਨਸਾਨ ਜਿਹਦੇ ਉੱਪਰ ਸੋਨੇ ਦੀ ਪਰਤ ਚੜ੍ਹੀ ਹੋਵੇ। ਦਰਅਸਲ ਇਸੇ ਫਸਟ ਜਨਰੇਸ਼ਨ ਰਾਈਟਰਸ ਦੇ ਦੁਆਰਾ ਜਿਸ ਚੀਜ਼ ਦਾ ਜ਼ਿਕਰ ਕੀਤਾ ਗਿਆ ਸੀ, ਉਹ ਕਿਸੇ ਗੋਲਡਨ ਸਿਟੀ ਦਾ ਜ਼ਿਕਰ ਨਹੀਂ ਸੀ ਕੀਤਾ ਗਿਆ, ਬਲਕਿ ਇੱਕ ਅਜਿਹੇ ਸ਼ਖਸ ਦਾ ਜ਼ਿਕਰ ਕੀਤਾ ਗਿਆ ਸੀ ਜਿਹਦੇ ਉੱਪਰ ਸੋਨੇ ਦੀ ਪਰਤ ਚੜ੍ਹੀ ਹੋਵੇ। ਤੇ ਉਹਨਾਂ ਨੇ ਕਿਹਾ ਸੀ ਕਿ ਜੰਗਲਾਂ ਦੇ ਵਿਚਕਾਰ ਰਹਿਣ ਵਾਲਾ ਇੱਕ ਟ੍ਰਾਈਬ ਆਪਦੇ ਨਵੇਂ ਮੁਖੀਆ ਨੂੰ ਗੱਦੀ ਸੌਂਪਣ ਦੇ ਸਮੇਂ ਉਸ ਨੂੰ ਪੂਰੀ ਤਰ੍ਹਾਂ ਨਾਲ ਸੋਨੇ ਦੀ ਇੱਕ ਪਰਤ 'ਚ ਲਪੇਟ ਦਿੰਦਾ ਤੇ ਫਿਰ ਉਸ ਨੂੰ ਗੁਆਟਾਵੀਟਾ ਲੇਕ ਦੇ ਵਿੱਚ ਭੇਜਿਆ ਜਾਂਦਾ, ਜਿੱਥੇ ਪਹੁੰਚ ਕੇ ਉਹ ਇਨਸਾਨ ਖੁਦ ਨੂੰ ਉਸ ਲੇਕ ਦੇ ਵਿੱਚ ਨਹਿਲਾਉਂਦਾ ਤੇ ਕੁਝ ਸੋਨੇ ਦੇ ਆਭੂਸ਼ਣ ਵੀ ਉਸ ਦੇ ਵਿੱਚ ਸੁੱਟ ਦਿੰਦਾ। ਦਰਅਸਲ ਇਹ ਇੱਕ ਫੈਸੀਨੇਸ਼ਨ ਦੀ ਗੱਲ ਤਾਂ ਸੀ ਹੀ, ਕਿਉਂਕਿ ਯੂਰਪ ਨੇ ਕਦੇ ਸੋਚਿਆ ਹੀ ਨਹੀਂ ਸੀ ਕਿ ਸਾਊਥ ਅਮਰੀਕਾ ਦੀਆਂ ਪ੍ਰਜਾਤੀਆਂ ਇੰਨੀਆਂ ਅਮੀਰ ਹੁੰਦੀਆਂ ਹੋਣਗੀਆਂ ਕਿ ਉਹਨਾਂ ਨੇ ਕਦੇ ਸੋਨੇ ਦਾ ਇੱਕ ਟੁਕੜਾ ਵੀ ਦੇਖਿਆ ਹੋਵੇਗਾ। ਤੇ ਇਸੇ ਲਈ ਫਸਟ ਜਨਰੇਸ਼ਨ ਰਾਈਟਰਸ ਨੇ ਉਸ ਸ਼ਖਸ ਐਲ ਡੋਰਾਡੋ ਦਾ ਜ਼ਿਕਰ ਕੀਤਾ, ਪਰ ਬਾਅਦ ਦੇ ਵਿੱਚ ਸਮੇਂ ਦੇ ਨਾਲ ਨਾਲ ਅਲੱਗ-ਅਲੱਗ ਮਿਸਕਨਸੈਪਸ਼ਨਸ ਇਸ ਦੇ ਨਾਲ ਜੁੜਦੀਆਂ ਗਈਆਂ ਤੇ ਲੋਕਾਂ ਦੇ ਦੁਆਰਾ ਐਲ ਡੋਰਾਡੋ ਨੂੰ ਇੱਕ ਸਿਓਨੇ ਦਾ ਸ਼ਹਿਰ ਮੰਨ ਲਿਆ ਗਿਆ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।